ਸਭ ਨੂੰ ਸਤਿ ਸ਼੍ਰੀ ਅਕਾਲ ਜੀ ਜੀਡੀ 813 ਵਿੱਚ ਸਭ ਦਾ ਵੈਲਕਮ ਠੀਕ ਹੈ ਅੱਜ ਮੇਰਾ ਕੈਨੇਡਾ ਦੇ ਟੂਰ ਦਾ ਆਖਰੀ ਦਿਨ ਆ ਨਾ ਪਰ ਕੈਨੇਡਾ ਦੇ ਵਿੱਚ ਇਹ ਮੇਰੀ ਆਖਰੀ ਵੀਡੀਓ ਆ ਇਹ ਟੂਰ ਦੀ ਇਹ ਦੇਖੋ ਬਰਫਵਾਰੀ ਹੋ ਰਹੀ ਹੈ ਪੂਰੀ ਰਾਤ ਪਹਿਲੇ ਬਰਫ ਦੇ ਨਾਲ ਮੀਂਹ ਪੈ ਰਿਹਾ ਸੀ ਜਦੋਂ ਮੀਂਹ ਪੈਂਦਾ ਤੇ ਬਰਫ ਘੁਲ ਜਾਂਦੀ ਹੈ ਪਰ ਮੀਂਹ ਵੀ ਪੈ ਰਿਹਾ ਸੀ ਬਰਫ ਵੀ ਪੈ ਰਹੀ ਸੀ ਨਾਲ ਦੀ ਨਾਲ ਖੁੱਲ ਗਈ ਉਹ ਪਰ ਇਹ ਦੇਖੋ ਹੁਣ ਫੇਰ ਮੀਂਹ ਨਾਲ ਬਰਵਾਰੀ ਹੋ ਰਹੀ ਆ ਕਦੇ ਹਲਕੀ ਜੀ ਧੁੱਪ ਨਿਕਲ ਆਉਂਦੀ ਆ ਪਰ ਬੱਦਲਵਾਈ ਵੀ ਹੋਈ ਪਈ ਆ ਪਰ ਬਰਫਵਾਰੀ ਦੇਖੋ ਪੂਰੀ ਹੋ ਰਹੀ ਆ ਇਹ ਵੀਡੀਓ ਕੈਨੇਡਾ ਦੇ ਸ਼ਹਿਰ ਟ੍ਰਾਂਟੋ ਦਾ ਨਾਰਥ ਜੋਰਕ ਏਰੀਆ ਦੇ ਵਿੱਚੋਂ ਬਣਾ ਰਿਹਾ ਜੀ ਇਹ ਹੈ ਜੀ ਕੈਨੇਡਾ ਦਾ ਸ਼ਹਿਰ ਟੋਰਾਂਟੋ ਬਰਫਵਾਰੀ ਕਦੇ ਤਾਂ ਕਾਫੀ ਭਾਰੀ ਮਾਤਰਾ ਚੰਦੀ ਆ ਕਦੇ ਹਲਕੀ ਹੋ ਜਾਂਦੀ ਹੈ ਕਦੇ ਰੁਕ ਵੀ ਜਾਂਦੀ ਆ ਕਦੇ ਮੀਂਹ ਦੇ ਵਿੱਚ ਵੀ ਬਰਫ ਪੈਂਦੀ ਰਹਿੰਦੀ ਆ ਕਦੇ ਧੁੱਪ ਹੁੰਦੀ ਆ ਫਿਰ ਬਰਫ ਪੈਂਦੀ ਰਹਿੰਦੀ ਆ ਆ ਦੇਖੋ ਹੁਣ ਹਲਕੀ ਹਲਕੀ ਕਿਤੇ ਧੁੱਪ ਵੀ ਆ ਤੇ ਬਰਫ ਦੇਖੋ ਪੂਰੀ ਪੈ ਰਹੀ ਆ ਹੁਣ ਜੋ ਛੜਕਾਂ ਔਰ ਫੁੱਟਪਾਥਾ ਇਹ ਕਮੇਟੀ ਵਾਲਾ ਸਾਫ ਕਰ ਦਿੱਤੇ ਜਾਂਦੇ ਰ ਇਹ ਦੇਖੋ برفਬਾਰੀ ਕਿਦਾਂ ਹੋ ਰਹੀ ਆ ਉੱਪਰ ਬੱਦਲ ਹੋਏ ਪਏ ਨੇ ਔਰ ਵਿੱਚ ਵਿੱਚ ਹਲਕੀ ਹਲਕੀ ਕਿਤੇ ਧੁੱਪ ਵੀ ਚਮਕਦੀ ਆ ਇਹ ਮੈਂ ਤੁਹਾਨੂੰ ਦਿਖਾ ਰਿਹਾ ਜੀ ਕੈਨੇਡਾ ਟੋਰਾਂਟੋ ਦੇ ਵਿੱਚ برفਬਾਰੀ ਆਪਣੇ ਕੈਨੇਡਾ ਦੇ ਟੂਰ ਦੇ ਆਖਰੀ ਦਿਨ ਤੇ ਇਹ ਦੇਖੋ ਇਹ ਰਿਹਾ ਸ਼ੀਅਰੀਆ ਜਿੱਥੇ ਵੀ ਖਾਲੀ ਜਗ੍ਹਾ ਹੁੰਦੀ ਹੈ ਬਰਫਾਂ ਦੇ ਢੇਰਾਂ ਦੇ ਢੇਰ ਲੱਗੇ ਹੁੰਦੇ ਨੇ ਆ ਦੇਖੋ ਪਾਰਕਿੰਗ ਲੋਕਾਂ ਨੇ ਖਾਲੀ ਕਰਨੀ ਹੁੰਦੀ ਹੈ ਉਹ ਸਾਈਡ ਤੇ ਬਰਫ ਕਰ ਦਿੰਦੇ ਆ ਸਾਈਡ ਤੇ ਪਹਾੜੀ ਬਣਿਆ ਦੇਖੋ ਘਰਾਂ ਦੇ ਵਿੱਚ ਵੀ ਲੋਕਾਂ ਦੇ ਕਿਉਂਕਿ ਪਾਰਕਿੰਗ ਖਾਲੀ ਕਰਦੇ ਆ ਉਹ ਬਰਫ ਸਾਈਡ ਤੇ ਕਰ ਦਿੰਦੇ ਨੇ ਇਹ ਦੇਖੋ ਪਾਰਕਿੰਗ ਖਾਲੀ ਹੈ ਇੱਥੇ ਗੱਡੀਆਂ ਖੜੀਆਂ ਕੀਤੀਆਂ ਔਰ ਨਾਲ ਹੀ ਢੇਰ ਲੱਗੇ ਹੋਏ ਨੇ ਜਿੱਥੇ ਖਾਲੀ ਜਗ੍ਹਾ ਇਹ ਰਾਸ਼ੀ ਏਰੀਆ ਜੀ ਨੌਰਟ ਨਿਊਯਾਰਕ ਦਾ ਟੋਨੀਓ ਕੋਰਟ ਦੇਖੋ ਵਰਵਾਰੀ ਹੋ ਰਹੀ ਆ ਦੇਖ ਸਕਦੇ ਹੋ ਤੁਸੀਂ ਟਰਨ ਲੈਫਟ ਓਨ ਟੋਨੀਓ ਕੋਰਟ THEN YOUR DESTINATION WILL BE ON THE RIGHT ਦੇਖੋ برفਬਾਰੀ ਕਦੇ ਹਲਕੀ ਹੋ ਜਾਂਦੀ ਆ ਕਦੇ ਵਧ ਜਾਂਦੀ ਆ ਸੜਕਾਂ ਦੇਖੋ ਕਮੇਟੀ ਨੇ ਸਾਫ਼ ਕੀਤੀਆਂ ਹੋਈਆਂ ਜੇ ਬਹੁਤ ਜ਼ਿਆਦਾ ਸੜਕਾਂ ਤੇ برف ਜਮਾ ਹੋ ਜੇ ਤੇ ਬਲਡੋਜ਼ਰ ਦੇ ਨਾਲ ਧੱਕ ਕੇ ਸਾਈਡ ਤੇ ਕਰ ਦਿੰਦੇ ਨੇ ਔਰ ਪਿੱਛੇ ਟੈਂਕਰ ਲੱਗੇ ਆ ਲੂਨ ਖਿਲਾਰ ਦਿੰਦੇ ਆ ਉਸ ਤੋਂ ਬਾਅਦ ਲੂਨ ਦੇ ਨਾਲ برف ਕੁੱਲ ਜਾਂਦੀ ਆ ਜਨਜੀ ਜਨਜੀ برف ਤਕਰ ਜਾਂਦੀ ਆ ਕਿ ਸਾਈਡ ਤੇ ਦੇਖੋ ਜੋ ਫੁੱਟਪਾਥ ਆ ਉਹ ਕਮੇਟੀ ਨੇ ਸਾਫ ਕੀਤਾ ਹੁੰਦਾ। ਕੁਕ ਬਾਕਾਂ ਤੇ ਵੀ ਕਮੇਟੀ ਲੋਨ ਛਿੜਕ ਦਿੰਦੀ ਐ। ਜਿਹਦੀ ਵਜ੍ਹਾ ਦੇ ਨਾਲ ਪਰਫੁਜੇ ਪੈਂਦੀ ਐ ਤੇ ਨਾਲ ਦੀ ਨਾਲ ਹੀ ਖੁੱਲਦੀ ਰਹਿੰਦੀ ਐ। ਇਹ ਤੁਹਾਨੂੰ ਦੁਖਾ ਰਿਆਂ ਜੀ। ਨਾਰਥ ਜੌਰਕ ਟੋਰਾਂਟੋ। ਕੋਬਰ ਵਰਤਾਰੀ ਲਗਾਤਾਰ ਹੋ ਰਹੀ ਐ। ਇਹ ਇਧਰ ਸ਼ੋਪਿੰਗ ਮਾਲ ਨੇ ਜੀ। ਕੰਮਾਲ ਤੇ ਵੀ ਦੇਖੋ ਸੜਕਾਂ ਤੋਂ برف ਫਟਾਈ ਹੋਈ ਆ ਪਾਰਕਿੰਗ ਵੀ ਖਾਲੀ ਕੀਤੀ ਹੋਈ ਆ ਸਾਹਮਣੇ ਦੇਖੋ ਗਰਾਊਂਡ ਦੇ ਵਿੱਚ ਕਬੂਤਰ ਇੱਥੇ ਲੋਕ ਕਬੂਤਰਾਂ ਨੂੰ ਇਹਨਾਂ ਦੇ ਖਾਣ ਲਈ ਕੋਈ ਨਾ ਕੋਈ ਪਾ ਜਾਂਦੇ ਆ ਦੇਖੋ ਭਾਰੀ ਗੰਕੀ ਦੇ ਵਿੱਚ ਕਬੂਤਰ ਜਾਨਵਰ ਰਮਾਤ ਲਾ ਲੋਲਾ ਘਾ ਰਹੇ ਨੇ ਚਲ ਗੱਡੀ ਗੱਡੀ ਨਹੀਂ ਸੁਣਾਉਂਦੇ ਇਹ ਤੁਹਾਨੂੰ ਦਿਖਾਇਆ ਜੀ ਕੈਨੇਡਾ ਦੇ ਆਪਣੇ ਟੂਰ ਦੇ ਆਖਰੀ ਦਿਨ ਦਾ ਕੈਨੇਡਾ ਦਾ ਆਖਰੀ ਵੀਡੀਓ ਸੋ ਇਸ ਤੋਂ ਬਾਅਦ ਕੈਨੇਡਾ ਤੋਂ ਇੰਡੀਆ ਤੱਕ ਦਾ ਵੀਡੀਓ ਬਣਾਵਾਂਗਾ ਸਭ ਦਾ ਧੰਨਵਾਦ ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ